ਸਤਿ ਸ਼੍ਰੀ ਅਕਾਲ ਜੀ, ਤੁਸੀਂ jagbani ਟੀਵੀ ਦੇਖ ਰਹੇ ਹੋ, ਮੈਂ ਕਮਲਜੀਤ ਹਰਨੌਤੀ। ਭਾਰਤ ਅਤੇ pakistan ਦੇ ਜੰਗ ਵਿਚਕਾਰ ਹਰ ਦੇਸ਼ ਵਾਸੀ ਨੌਜਵਾਨਾਂ ਦੀ ਅਫਜ਼ਾਈ ਦੇ ਲਈ ਆਪਣਾ ਯੋਗਦਾਨ ਪਾਉਣ ਦੀ ਸਮਰੱਥਾ ਦੇ ਤਹਿਤ ਹਰ ਇੱਕ ਚਾਹੁੰਦਾ ਕਿ ਮੈਂ ਵੀ ਕੋਈ ਨਾ ਕੋਈ ਯੋਗਦਾਨ ਪਾਵਾਂ। ਅੱਜ ਅਸੀਂ ਮੋਰਿੰਡਾ ਦੇ ਨੇੜਲੇ ਪਿੰਡ ਮੁੰਡੀਆਂ ਪਹੁੰਚੇ ਹਾਂ, ਜਿੱਥੇ ਪੈਂਹਠ ਸਾਲਾ ਹੌਲਦਾਰ ਲਾਭ ਸਿੰਘ ਆਪਣੀਆਂ ਸੇਵਾਵਾਂ ਦੇਣ ਲਈ ਤਿਆਰ ਨੇ, ਜਿਨ੍ਹਾਂ ਦੇ ਜਦ ਕਿ ਇੱਕ ਲੜਕਾ ਤੇ ਦੋ ਜਵਾਈ ਅੱਜ ਵੀ border ਤੇ ਤੈਨਾਤ ਨੇ। ਗੱਲਬਾਤ ਕਰਦੇ ਹਾਂ ਲਾਭ ਸਿੰਘ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਹੌਲਦਾਰ ਲਾਭ ਸਿੰਘ ਫਰਜ਼ ਸਿੱਖਾਂ ਲਈ ਉੱਨੀ ਸੌ ਚੁਰਾਨਵੇਂ ਦੇ ਵਿੱਚ ਸੇਵਾ ਮੁਕਤ ਹੋਇਆ ਸੀ। ਮੈਨੂੰ ਆਪਣੇ ਦੇਸ਼ 'ਤੇ ਬੜਾ ਮਾਣ ਆ। ਦੋ ਮੇ- ਮੇਰਾ ਇੱਕ ਬੇਟਾ, ਦੋ ਜਵਾਈ ਜਿਹੜੇ ਫਿਰੋਜ਼ਪੁਰ ਰਾਜਸਥਾਨ border 'ਤੇ ਡਿਊਟੀ ਕਰ ਰਹੇ ਆ। ਔਰ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਹਾਂ ਵੀ ਜਦੋਂ ਸਾਡੇ ਪਿੰਡਾਂ ਦੇ ਜਵਾਨ ਉੱਥੇ ਗਏ ਆ ਤਾਂ ਸਾਡਾ ਵੀ ਦਿਲ ਕਰਦਾ ਵੀ ਦੁਬਾਰੇ ਅਸੀਂ ਕੋਈ ਫੌਜ ਦੇ ਵਿੱਚ ਜਾ ਕੇ ਆਪਣੀ ਸੇਵਾ ਨਿਭਾਈਏ। ਬਿਨਾਂ ਪੈਸੇ ਤੇ ਬਿਨਾਂ ਸ਼ਰਤ ਤੇ ਅਸੀਂ ਆਪਣੀ ਫੌਜ ਦੀ ਸੇਵਾ ਨਿਭਾਉਣ ਵਾਸਤੇ ਤਿਆਰ ਆ। ਜਦੋਂ ਵੀ ਸਰਕਾਰ ਸਾਨੂੰ ਬੁਲਾਵੇ, ਅਸੀਂ ਆਉਣ ਵਾਸਤੇ ਤਿਆਰ ਹਾਂ। ਔਰ ਦੇਸ਼ ਵਿੱਚ ਇਨਸਾਨ ਨੂੰ ਐਸਾ ਹੋਣਾ ਨਹੀਂ ਚਾਹੀਦਾ ਵੀ ਮੈਂ ਆਏ ਹੋ ਜਾਣਾ, ਮੈਂ ਫਲਾਣਾ ਹੋ ਜਾਣਾ। ਜੇ ਕੋਈ ਸ਼ਹੀਦ ਹੁੰਦਾ, ਸਾਡਾ ਦੇਸ਼ ਬੜਾ ਉਹਦੀ ਸਨਮਾਨ ਕਰਦਾ, ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਅੱਜ ਸਾਡੇ ਦੇਸ਼ ਪਰ ਭੀੜ ਪਈ ਆ, ਅਸੀਂ ਬਿਲਕੁਲ ਫ੍ਰੀ ਸੇਵਾ ਕਰਨ ਵਾਸਤੇ ਤਿਆਰ।
ਜੇ ਦੋ ਜਵਾਈ ਤੇ ਬੇਟਾ ਕਿਹੜੇ ਕਿਹੜੇ ਬਾਰਡਰਾਂ ਦੇ ਤੈਨਾਤ ਨੇ?
ਬੇਟਾ ਮੇਰਾ ਹੈਗਾ ਫਿਰੋਜ਼ਪੁਰ 'ਚ, ਜਵਾਈ ਹੈਗੇ ਆ ਮੇਰੇ ਰਾਜਸਥਾਨ 'ਚ border 'ਤੇ। ਇਹ ਦੋਨੇ ਆਪਣੇ ਖੁਸ਼ ਆ, ਗੱਲਬਾਤ ਹੁੰਦੀ ਰਹਿੰਦੀ ਆ, ਕੋਈ ਡਰਨ ਦੀ ਲੋੜ ਨਹੀਂ। ਅਸੀਂ ਬਹੁਤ ਖੁਸ਼ ਹਾਂ, ਦੇਸ਼ ਨੇ ਸਾਨੂੰ ਨੌਕਰੀ ਦਿੱਤੀ ਹੈ, ਦੇਸ਼ ਵਾਸਤੇ ਅਸੀਂ ਚੌਵੀ ਘੰਟੇ ਆਪਣਾ ਬਲੀਦਾਨ ਦੇਣ ਵਾਸਤੇ ਤਿਆਰ।
ਕੋਈ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਆ ਵੀ ਅਹ, ਤੁਸੀਂ ਬਾਰਡਰਾਂ ਤੇ ਆਪਣੇ ਡਿਊਟੀ ਕਰਕੇ ਆਏ ਹੋ, ਕੋਈ ਐਕਸਪੀਰੀਅੰਸ ਹੋਵੇ?
ਸੰਨ ਉੱਨੀ ਸੌ ਸਤਾਸੀ ਵਿੱਚ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਦਾ pakistan india ਦਾ ਲੜਾਈ ਦੀ ਤਿਆਰੀ ਪੂਰੀ ਹੋ ਚੁੱਕੀ ਸੀ। ਕਿਸੇ ਕਾਰਨ ਇਸਲਾਮਾਬਾਦ ਦੇ ਵਿੱਚ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਗਿਆ ਰਾਤ ਨੂੰ, ਉੱਥੇ ਸੀਜ਼ ਫਾਇਰ ਦਾ ਆਰਡਰ ਹੋਇਆ, ਲੜਾਈ ਕੈਂਸਲ ਹੋ ਗਈ। ਸ਼੍ਰੀਲੰਕਾ ਦੇ ਵਿੱਚ ਅਸੀਂ ਬਹੁਤ ਬੜਾ ਆਪਰੇਸ਼ਨ ਲੜਿਆ ਔਰ ਆਉਣ ਸਮੇਂ ਅਸੀਂ ਸ਼੍ਰੀਲੰਕਾ ਦੀ ਇਲੈਕਸ਼ਨ ਕਰਾ ਕੇ ਆਏ ਹਾਂ, ਸਰਕਾਰ ਬਣਾ ਕੇ ਆਏ ਹਾਂ। ਸਾਨੂੰ ਆਪਣੇ ਦੇਸ਼ ਨੇ ਬੜਾ ਕੁਝ ਦਿੱਤਾ, ਸਾਨੂੰ ਮਾਣ ਆ। ਸ਼੍ਰੀਲੰਕਾ ਦਾ ਇਲੈਕਸ਼ਨ ਕਰਾਉਣੀ ਛੋਟੀ ਗੱਲ ਨਹੀਂ ਸੀ। ਅਸੀਂ ਉੱਥੇ ਹਥਿਆਰਾਂ ਦੇ ਨਾਲ, ਲੜਾਈਆਂ ਦੇ ਨਾਲ, ਅਸੀਂ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਇੱਕ ਦੋ ਵੋਟਾਂ ਪਾ ਕੇ ਸਰਕਾਰ ਬਣਾ ਕੇ ਆਏ।
ਸੋ ਮੇਰੇ ਨਾਲ ਨਰਤਾ ਸਿੰਘ ਜੀ ਵੀ ਨੇ, ਵੀ ਸਾਬਕਾ ਫੌਜੀ ਨੇ। ਵੀਰ ਜੀ, ਕਿਵੇਂ ਦੇਖਦੇ ਹੋ ਜੋ ਅੱਜ ਕੱਲ੍ਹ ਸਥਿਤੀ ਬਣੀ ਹੋਈ ਹੈ pakistan ਤੇ india ਦੇ ਵਿਚਕਾਰ ਜੰਗ ਨੂੰ ਲੈ ਕੇ? ਬਹੁਤ ਸਾਰੇ ਲੋਕਾਂ ਦੇ ਅਲੱਗ-ਅਲੱਗ ਤਰਕ ਨੇ, ਤੁਸੀਂ ਕਿਆ ਸਮਝਦੇ ਹੋ?
ਪਹਿਲੀ ਗੱਲ ਤਾਂ ਧੰਨਵਾਦ ਜੀ ਤੁਹਾਡਾ, ਕਮਲਜੀਤ ਸਿੰਘ ਜੀ jagbani ਤੋਂ, ਜੋ ਕਿ ਸਾਡੀ ਇਹ ਰਿਪੋਰਟ ਕਰਨ ਵਾਸਤੇ ਆਏ ਨੇ। ਦੇਖੋ ਵੀਰ ਜੀ, ਜੰਗ ਵਾਲੀ ਗੱਲ ਹੈ, ਜੰਗ ਕਰਕੇ ਕੋਈ ਦੇਸ਼ ਖੁਸ਼ ਨਹੀਂ ਹੈ, ਨਾ ਹੀ pakistan ਖੁਸ਼ ਆ, ਨਾ ਕੋਈ ਹੋਰ ਕੰਟਰੀ ਖੁਸ਼ ਆ। ਜੰਗ ਦਾ ਕਾਰਨ ਹੁੰਦਾ ਜਦੋਂ ਕੋਈ ਸਾਨੂੰ ਲਲਕਾਰ ਦਿੰਦਾ। ਸਾਡੇ ਨੌਜਵਾਨ ਆਪਣੇ border ਤੇ ਆਪਣੇ ਏਰੀਏ ਡਿਊਟੀ ਕਰਦੇ ਨੇ, ਜਦੋਂ ਉਹ ਧੋਖਾ ਦੇ ਕੇ ਦਿਨ ਰਾਤ ਕਿਸੇ ਨਾ ਕਿਸੇ ਭੁਲੇਖੇ ਨਾਲ ਫਾਇਰਿੰਗ ਕਰ ਦਿੰਦੇ ਨੇ, ਵੀ ਮਜਬੂਰਨ ਸਾਨੂੰ ਵੀ ਉਹਨਾਂ ਦਾ ਜਵਾਬ ਦੇਣਾ ਪੈਂਦਾ। ਨੰਬਰ ਦੋ, ਸਾਡੀ ਖੇਤੀ ਆ pakistan ਦੇ ਨਾਲ ਲੱਗਦੀ ਆ, ਸਾਡੇ ਕਿਸਾਨ ਵੀਰ ਖੇਤੀ ਕਰਦੇ ਨੇ, ਉਹ ਕਿਵੇਂ ਨਾ ਕਿਵੇਂ ਕੋਈ ਮੋਰਚਾ ਮਾਰਤਾ, ਕੋਈ ਗੋਲੀ ਮਾਰਤੀ, ਕਿਸੇ ਦਾ ਨੁਕਸਾਨ ਕਰਤਾ। ਇਸ ਤਰ੍ਹਾਂ ਸਾਰੀਆਂ ਹਰਕਤਾਂ ਦੇਖਣ ਤੋਂ ਬਾਅਦ ਇਹ ਜੰਗ ਦਾ ਕਾਰਨ ਬਣ ਜਾਂਦਾ। ਨੰਬਰ ਦੋ ਆ, ਜਿਹੜੀ ਸਾਡੀ ਕੋਈ ਆਰਮੀ ਦੀ ਐਕਟੀਵਿਟੀਜ਼ ਆ, ਜਿੱਦਾਂ ਟੈਂਕ ਲੋਡ ਕੀਤੀਆਂ ਟਰਾਲੇ ਤੇ ਅਸੀਂ ਲੈ ਕੇ ਜਾ ਰਹੇ ਹਾਂ ਹਿੱਲ ਏਰੀਏ ਨੂੰ, ਉਹ ਸਾਡੀ ਆਮ ਪਬਲਿਕ ਨੂੰ ਨਹੀਂ ਨਹੀਂ ਚਾਹੀਦਾ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਲੀਕ ਆਊਟ ਨਹੀਂ ਕਰਨੀ ਚਾਹੀਦੀਆਂ। ਕਿਉਂ? ਇਹ ਇੱਕ ਸੀਕਰੇਟ ਚੀਜ਼ ਹੁੰਦੀ ਹੈ ਆਰਮੀ ਦੀ। ਅਸੀਂ ਸੋਚਦੇ ਹਾਂ ਫੋਟੋ ਖਿੱਚ ਲਈ, ਕਿਸੇ ਨੇ ਸੈਂਡ ਕਰਤੀ, ਇਹ ਬੜੀ ਗਲਤ ਚੀਜ਼ ਆ। ਕਦੇ ਵੀ ਆਰਮੀ ਦੀ ਕੋਈ ਵੀ ਐਕਟੀਵਿਟੀ ਆ, ਉਹਨੂੰ ਵੀ ਤੁਸੀਂ ਫੋਟੋ ਖਿੱਚ ਕੇ ਕਦੇ ਲੀਕ ਨਾ ਕਰੋ। ਕਿਉਂ? ਇਹ ਸਾਡੇ ਦੇਸ਼ ਦੀ ਇੱਕ ਬਹੁਤ ਸੀਕਰੇਟ ਚੀਜ਼ ਆ, ਸਾਨੂੰ ਇਹਨੂੰ ਆਪਣੇ ਕੋਲ ਸੰਭਾਲ ਕੇ ਰੱਖਣਾ। ਅਨਮੋਲ ਹੀਰਾ ਹੈ ਜੋ ਸਾਡੇ ਦੇਸ਼ ਨੇ ਆਪਣੀ ਹਿਫਾਜ਼ਤ ਵਾਸਤੇ, ਆਪਣੇ ਦੇਸ਼ ਦੀ ਹਿਫਾਜ਼ਤ ਵਾਸਤੇ ਖਰੀਦ ਕੇ ਰੱਖਿਆ ਹੋਇਆ ਹੈ। ਸੋ ਮੈਂ ਤਾਂ ਇਹੀ ਕਹਿਣਾ ਕਿ ਜੰਗ ਨਹੀਂ ਕਰਨੀ ਚਾਹੀਦੀ, ਪਰ ਮਜਬੂਰਨ ਸਾਨੂੰ ਇਹ ਕਰਨੀ ਪੈਂਦੀ ਆ। ਮੇਰੀ ਉਮਰ ਛਿਆਹਠ ਸਾਲ ਆ, ਸਾਡੇ ਕੋਲ ਐਕਸਪੀਰੀਅੰਸ ਨੇ। ਮੈਂ ਹੌਲਦਾਰ ਰੈਂਕ ਇੱਕ ਸੌ ਚੌਦਾਂ ਆਰਮੀ ਜਦੋਂ ਰਿਟਾਇਰ ਹੋਇਆ, ਉਹ ਅੱਡੇ ਵਿੱਚ ਡਿਊਟੀ ਕੀਤੀ ਆ, ਜਿਹੜਾ india ਤੋਂ ਸਭ ਤੋਂ ਵੱਡਾ ਅੱਡੇ ਫਾਸਟ ਆਰਮ ਡੇ ਪਟਿਆਲਾ 'ਚ ਆ। ਉਹ ਜਦ ਹਿੱਲਦਾ ਤਾਂ ਦੁਨੀਆ ਥੱਲੇ ਬੈਠ ਜਾਂਦੀ ਹੈ ਕਿ ਫਾਸਟ ਆਰਮ ਡੇ ਆ ਗਿਆ। ਬਹੁਤ ਸਖਤ ਪਹਿਰੇ ਡਿਊਟੀ ਕਰੀ ਹੋਈ ਆ, ਬਹੁਤ ਜ਼ਿਆਦਾ ਸਾਡੇ ਕੋਲ ਨੌਲੇਜਾਂ ਨੇ। ਅੱਜ ਕੱਲ੍ਹ ਅਗਨੀਵੀਰ ਦੇ ਵਿੱਚ ਬੱਚੇ ਭਰਤੀ ਕਰ ਰਹੇ ਆ, ਚਾਰ ਸਾਲ ਨੌਕਰੀ ਕਰਨੀ ਹੈ। ਚਾਰ ਸਾਲ ਤੋਂ ਸਾਡੀ ਟ੍ਰੇਨਿੰਗ ਆ, ਲਾਈਫ ਮੈਨ ਅਸੀਂ ਹੱਥਾਂ 'ਚ ਜਿਉਂਦਿਆਂ ਮੈਨਾਂ ਚੱਕ ਕੇ ਟ੍ਰੇਨਿੰਗ ਕੀਤੀ ਹੈ ਚਾਰ ਸਾਲ। ਉਹਨਾਂ ਨੇ ਚਾਰ ਸਾਲ ਸਰਵਿਸ ਰੱਖੀ ਹੈ, ਉਹਨਾਂ ਨੂੰ ਕੀ, ਬੱਚਿਆਂ ਨੂੰ ਕੀ ਨੌਲੇਜ ਆ ਉਹਨਾਂ ਨੂੰ? ਉਹ ਤਾਂ ਮਰਨ ਵਾਸਤੇ ਖੜੇ ਕਰਤੇ ਨਾ ਅੱਗੇ। ਉਹ ਤੋਂ ਬੈਟਰ ਹੈ ਕਿ ਸਾਨੂੰ ਬੁਲਾਉਣ, ਸਾਡੇ ਕੋਲ ਤਜਰਬਾ ਹੈ, ਸਾਡੇ ਕੋਲ ਐਕਸਪੀਰੀਅੰਸ ਹੈ। ਚੱਲਦਾ ਚੱਲਦਾ ਹਥਿਆਰ ਰੁਕ ਗਿਆ, ਉਹਨੂੰ ਕਿਸ ਤਰ੍ਹਾਂ ਦੁਬਾਰਾ ਚਾਲੂ ਕਰਨਾ, ਕਿਆ ਨੁਕਸ ਆ ਗਿਆ, ਸਾਡੇ ਕੋਲ ਸਾਰੀ ਨੌਲੇਜ ਆ। ਸਾਡੀ ਇਹੋ ਬੇਨਤੀ ਆ ਸਾਡੇ ਕਮਾਂਡਰਸ ਨੂੰ, ਦੇਸ਼ ਨੂੰ, ਕਿ ਅਗਰ ਸਾਡੀ ਫਿਰ ਵੀ ਜ਼ਰੂਰਤ ਆ, ਜਦ ਮਰਜ਼ੀ ਸੱਦੋ, ਅਸੀਂ ਕਿਸੇ ਕੋਈ ਵੀ ਡਿਮਾਂਡ ਤੋਂ ਬਿਨਾਂ ਆਪਣੀ ਡਿਊਟੀ ਕਰਨ ਵਾਸਤੇ ਤਿਆਰ ਹਾਂ। ਸੋ ਸਾਰਿਆਂ ਦਾ ਧੰਨਵਾਦ ਬਾਈ।
ਸੋ ਸਲਾਮ ਆ ਦੋਨੇ ਸਾਬਕਾ ਫੌਜੀ, ਭਾਵੇਂ ਕਿ ਪੈਂਹਠ ਤੋਂ ਛਿਆਹਠ ਸਾਲ ਦੀ ਉਮਰ ਦੇ ਵਿਚਕਾਰ ਇਹ ਬੈਠੇ ਨੇ, ਪਰ ਅੱਜ ਵੀ ਜੋ ਜਜ਼ਬਾ ਦੇਸ਼ ਦੇ ਪ੍ਰਤੀ ਵੇਖਣ ਨੂੰ ਮਿਲਿਆ, ਦਿਲੋਂ ਸਲਾਮ ਕਰਦੇ ਆ ਦੋਵੇਂ ਸਾਬਕਾ ਫੌਜੀਆਂ ਨੂੰ। ਮੋਰਿੰਡਾ ਤੋਂ ਕਮਲਜੀਤ ਅਰਨੋਲੀ।